ਇਨਾਮ ਆਪ ਜੀ ਦਾ ਮੇਰਾ ਨਾਮ ਪਰਮਜੀਤ ਕੌਰ ਹੈ ਪਰਮਜੀਤ ਜੀ ਸਾਹ ਸਿੰਘ ਜੀ ਦੇ ਤੁਹਾਡੇ ਇੱਥੇ ਕੀ ਲੱਗਦੇ ਤੁਹਾਡੇ ਉਹ ਮੇਰੇ ਦਿਓਰ ਲੱਗਦੇ ਨੇ ਦਿਓਰ ਲੱਗਦੇ ਨੇ ਹਾਂਜੀ ਤੇ ਇਹ ਤੁਸੀਂ ਜਾਂਦੇ ਸੀ ਇੱਥੇ ਗੱਡਰੀਆਂ ਪਰਮੇਸ਼ਰ ਹਾਂਜੀ ਅਸੀਂ ਤਾਂ ਬਹੁਤ ਦੇਰ ਤੋਂ ਮੰਨਦੇ ਸੀ ਕਿ ਬਹੁਤ ਜਾਣ ਹੁਣ ਸੀ ਸਾਡਾ ਹਰ ਆਲੇ ਦੁਆਲੇ ਦੀਵਾਨ ਲੱਗਦੇ ਸੀ ਪਿੰਡਾਂ 'ਚ ਸਾਰੇ ਥਾਵਾਂ ਤੇ ਜਾਂਦੇ ਸੀਗੇ ਹਾਂਜੀ ਤੇ ਕਿਸ ਤਰ੍ਹਾਂ ਇਹ ਪ੍ਰਚਾਰ ਸਤ ਸੰਕਿਰਤਨ ਕਰਦੇ ਸੀ ਬਹੁਤ ਵਧੀਆ ਕਰਦੇ ਸੀ ਪਹਿਲਾਂ ਤੇ ਬਹੁਤ ਸੋਹਣੀਆਂ ਗੁਰਵਾਨੀਆਂ ਦੱਸਦੇ ਸੀ ਕਥਾ ਕਹਾਣੀਆਂ ਦੱਸਦੇ ਹੁੰਦੇ ਸੀਗੇ ਅਸੀਂ ਕਾਫੀ ਥੇਰ ਤੋਂ ਹੁਣ ਵੀ ਨਹੀਂ ਜਾ ਸਕਦੇ ਛੋਟੇ ਬੱਚੇ ਸੀਗੇ ਫਿਰ ਨਹੀਂ ਜਾ ਸਕੇ ਮੈਂ ਤਾਂ ਹਟ ਗਈ ਸੀ ਜਾਨੂ ਤੇ ਸਾਹ ਸਿੰਘ ਜੀ ਕਿੰਨੇ ਟਾਈਮ ਤੋਂ ਤੁਹਾਡੇ ਸੰਪਰਕ ਚ ਨਹੀਂ ਹੈ ਗੂਗਲ ਬਾਤੋਂ ਨਾਲ ਕਰਦੇ ਨਹੀਂ ਨਹੀਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਨਾ ਸਾਨੂੰ ਕਿਸ ਦੇ ਹੀ ਪਤਾ ਵੀ ਕਦੋਂ ਉਹਨੇ ਪਾਇਆ ਕਦੋਂ ਸੁਣਿਆ ਅਸੀਂ ਵੀ ਖਬਰਾਂ ਚ ਸੁਣਿਆ ਸਾਨੂੰ ਖਬਰਾਂ ਚ ਹੀ ਪਤਾ ਲੱਗਾ ਸਾਨੂੰ ਨਹੀਂ ਪਤਾ ਹੈਗਾ ਨਾ ਸਾਡੀ ਕਦੇ ਕੋਈ ਗੱਲਬਾਤ ਹੋਈ ਉਹਨਾਂ ਨਾਲ ਨਾ ਕੋਈ ਆਉਣ ਜਾਣੇ ਤੇ ਸਾਹ ਸਿੰਘ ਦੀ ਪੈਣਾ ਕਿੰਨੀ ਕੈਂ ਜਿਹੜੀ ਮਤਲਬ ਖੇਲੀ ਤੇ ਪੈਨਸੀਨਾਂ ਦੀ ਪੰਜ ਪੈਣਾ ਸੀਗੇ ਪੰਜ ਪੈਣਾ ਕਿੱਥੇ ਕਿੱਥੇ ਸੀ ਇੱਕ ਤਾਂ ਦੋ ਤੇ ਸਮਾਣੇ ਜੀ ਨੇ ਮਾਜਰੀ ਜੀ ਨੇ ਹੂੰ ਇੱਕ ਇੱਥੇ ਜੀਮਗੜ੍ਹ ਐ ਇੱਕ ਟਵਾਨੇ ਆਲੇ ਇੱਕ ਇਹ ਛੋਟੀ ਸੀਗੀ ਇਹ ਕਾਫੀ ਜਾਂਦੀ ਸੀ ਗੁਰਬਾਣੀ ਉੱਤავਈ ਪਾਣੀ ਪੁਣੀ ਬਾਵਾ ਪੜ੍ਹਦੀ ਸੀ ਕਿਸ ਦਾ ਕੀ ਨਾਮ ਜਿਹੜੀ ਉੱਥੇ ਜਾਂਦੀ ਸੀ ਨਾਲ ਉੱਥੇ ਜਿਹਦਾ ਨਾਮ ਰਮਨਜੀਤ ਕੌਰ ਸੀ ਰਮਨਦੀਪ ਰਮਨਜੀਤ ਸੀ ਰਮਨਦੀਪ ਸੀ ਇਦਾਂ ਦੇ ਨਾਮ ਸੀ ਰਮਨਦੀਪ ਸੀ ਹਾਂਜੀ ਤੇ ਇਹਦੀ ਡੈਥ ਹੋ ਗਈ ਸੀ ਉੱਥੇ ਹਾਂਜੀ ਕੀ ਕਰਨ ਲੱਗਿਆ ਪਤਾ ਲੱਗਿਆ ਤੁਹਾਨੂੰ ਨਹੀਂ ਸਾਨੂੰ ਕੋਈ ਕਪਤਾਨੀ ਲੱਗਾ ਭੈਣ ਕੋਲ ਰਹਿੰਦੇ ਸੀ ਇੱਥੇ ਸਮਾਣੀ ਇੱਥੋਂ ਹੀ ਗਏ ਸੀ ਉੱਥੇ ਇੱਥੇ ਸਾਨੂੰ ਬਾਅਦ ਚ ਪਤਾ ਲੱਗਾ ਵੀ ਜਦੋਂ ਡੈਥ ਹੋਈ ਉਹਦੀ ਹਾਂਜੀ ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਕੀ ਇਹ ਸੰਸਕਾਰ ਸਮਾਣੀ ਕੀਤਾ ਸੀ ਇਹਦੇ ਲੈ ਆ ਗਏ ਉਹਨੇ ਹਾਂਜੀ ਪਿੰਡ ਕੀਤਾ ਸੀ ਮੈਂ ਮਉਧੂਪੁਰ ਪਿੰਡ ਐ ਅੱਛਾ ਮੈਂ ਮਉਧੂਪੁਰ ਰਹਿੰਦੇ ਸੀ ਸਟੇ ਹਾਂਜੀ ਉੱਥੇ ਕੀਤਾ ਸੀ ਹੁਣ ਤੁਹਾਡੇ ਕੋਈ ਸੰਪਰਕ ਨਹੀਂ ਹੈ ਨਹੀਂ ਜੀ ਕੋਈ ਸੰਪਰਕ ਨਹੀਂ ਤੇ ਡੇਰੇ ਵੀ ਜਾਂਦੇ ਨਹੀਂ ਨਹੀਂ ਜੀ ਨਹੀਂ ਜਾ ਹੀ ਨਹੀਂ ਸਕਦੇ ਹੁਣ ਬੱਚਿਆਂ ਵਿੱਚ ਰੁੱਝ ਗਏ ਆਂ ਸੀ ਛੋਟੇ ਛੋਟੇ ਬੱਚੇ ਨੇ ਪੁੱਤਰੇ ਪਾਤਰੇ ਤੇ ਸਰ ਸਿੰਘ ਦੇ ਦੋ ਭਾਈਆਂ ਹਾਂਜੀ 3 ਸੀ ਇੱਕ ਦੀ ਡੈਥ ਹੋ ਗਈ ਹੈ ਤੇ 2 ਨਹੀਂ ਹੁਣੇ ਏ ਤੁਹਾਡੇ ਮਤਲਬ ਮੰਨ ਲਓ ਪੱਤੀ ਫਤਿਹ ਸਿੰਘ ਫਤਿਹ ਸਿੰਘ ਜੀ ਹਾਂ ਇਹ ਮਿਲਟਰੀ ਚ ਸੀ ਹਾਂਜੀ ਮਿਲਟਰੀ ਚ ਸੀ ਏ ਕੀ ਕੰਮ ਕਰ ਰਹੇ ਇਸ ਵੇਲੇ ਹੁਣ ਆਪਣਾ ਟੈਂਪੂ ਚਲਾਉਂਦੇ ਨੇ ਗੱਡੀ ਚਲਾਉਂਦੇ ਨੇ ਬਾਕੀ ਸਾਡਾ ਹੁਣ ਕੋਈ ਲੈਣ ਦੇ ਨਹੀਂ ਹੈਗਾ ਉਹ ਮੁੰਡਾ ਹੀ ਜਾਣੇ ਉਹਨੂੰ ਹੀ ਪਤਾ ਵੀ ਕਿਸ ਦਾ ਸਾਨੂੰ ਕੋਈ ਪਤਾ ਨਹੀਂ ਹੈਗਾ ਜਿੰਨੇ ਕੀਤਾ ਸਾਬ ਸਿੰਘ ਨੇ ਕੀਤਾ ਹਾਂਜੀ ਉਹਨੇ ਕੀਤਾ ਸਾਨੂੰ ਨਹੀਂ ਪਤਾ ਅਸੀਂ ਤਾਂ ਖਬਰਾਂ ਚ ਹੀ ਸੁਣਿਆ ਹੈ ਨਸ ਨਿੱਜੇ ਬਾਬਾ ਜੀ ਦੇ ਜਿਸ ਤਰੀਆ ਰੋਖ ਲਾਇਆ ਇਸ ਨੇ ਭਰਾ ਨੇ ਤੁਹਾਡੇ ਮਤਲਬ ਦੇਵਰ ਨੇ ਹਾਂਜੀ ਤੇ ਇਹ ਹੋਇਆ ਜੀ ਇਹ ਗੱਲਾਂ ਜਿਹੜੀ ਹੋਈਆਂ ਇਹ ਮਤਲਬ ਤੁਸੀਂ ਮਤਲਬ ਬਾਬਾ ਜੀ ਬਾਰੇ ਕੋਈ ਸੱਕੀਵੇਂ ਲੱਗਦੇ ਤੁਹਾਨੂੰ ਅਸੀਂ ਨਹੀਂ ਸੀ ਏਦਾਂ ਦੀ ਕਦੇ ਕੋਈ ਗੱਲ ਸੁਣੀ ਨਹੀਂ ਸੀ ਆਗੀ ਤੁਸੀਂ ਨੇ ਆਪਣੇ ਸੁਣਿਆ ਉੱਤੇ ਨਹੀਂ ਕਦੇ ਨਹੀਂ ਸੁਣਿਆ ਅਸੀਂ ਕਾਫੀ ਮੰਨਦੇ ਰਹੇ ਹਾਂ ਪਹਿਲਾਂ ਬਾਅਦ ਵਿੱਚ ਬੱਚਿਆਂ ਬੁੱਚਿਆਂ ਵਿੱਚ ਪੈ ਗਏ ਵੀ ਛੋਟੇ ਬੱਚੇ ਸੀ ਫਿਰ ਮੈਂ ਨਹੀਂ ਜਾ ਸਕੀ ਇਹ ਵਾਰ ਮਿਲਟਰੀ ਚ ਰਹਿੰਦੇ ਸੀ ਮੈਂ ਘਰ ਆਪਣੇ ਬਾਲ ਵਿੱਚੇ ਸੌਂਦੀ ਸੀ ਠੀਕ ਤੇ ਮੈਂ ਨਹੀਂ ਜਾ ਸਕੀ ਉਸ ਤੋਂ ਬਾਅਦ ਬਾਕੀ ਇਹਨਾਂ ਨੂੰ ਹੀ ਪਤਾ ਹੋਵੇ ਸਭ ਕੁਝ ਮੈਨੂੰ ਤਾਂ ਕੁਝ ਨਹੀਂ ਪਤਾ ਹੈਗਾ ਜੀ ਮਿਰੋਨਾ ਪਤੇ ਸਿੰਘ ਜੀ ਹਾਂ ਸੱਤੇ ਸਿੰਘ ਤੁਹਾਡੇ ਭਾਈ ਦੇ ਨਾਮ ਸਾਫ ਸਿੰਘ ਜੀ ਹਾਂ ਜਿਹੜਾ ਸਾਫ ਸਿੰਘ ਜੀ ਹੈ ਕਿੱਥੇ ਰਹਿੰਦੇ ਆ ਇਸ ਟਾਈਮ ਹੋਏ ਸਾਨੂੰ ਇੱਕ ਮਹੀਨਾ ਹੋ ਗਿਆ ਜੀ ਆਪਣਾ ਫੋਨ ਤੇ ਸੰਪਰਕ ਨਹੀਂ ਹੋ ਰਿਹਾ ਜੀ ਬਾਹਰ ਉਹ ਕੰਮਕਾਰ ਕਰਦਾ ਸੀਗਾ ਪ੍ਰਾਈਵੇਟ ਜੀ ਉੱਥੇ ਰਹਿੰਦਾ ਉਹ ਬਾਹਰ ਹੀ ਪਤਾ ਨਹੀਂ ਰਹੇਗਾ ਜੀ ਪਹਿਲਾਂ ਕਿੱਥੇ ਰਹਿੰਦੇ ਸੀ ਇਹ ਪਹਿਲੇ ਜ਼ਮਾਨੇ ਰਹਿੰਦਾ ਸੀਗਾ ਅੱਛਾ ਰਹਿੰਦਾ ਰੈਸਟਰ ਜ਼ਮਾਨੇ ਹੀ ਹੈ ਦੀ ਤੇ ਬਾਬੇ ਦੇ ਕੇਸੀ ਨਹੀਂ ਪਿਆ ਹਾਂ ਜੀ ਉਹਨੇ ਪਾਇਆ ਜੀ ਇੱਕ ਤੁਹਾਡੀ ਫਿਰ ਇਸ ਕੀ ਭੈਣ ਸੀ ਗਰਾਂ ਮੈਂ ਜਿਹੜੀ ਉੱਥੇ ਜਿਸ ਦੀ ਡੈਥ ਹੋਈ ਸੀ ਹਾਂਜੀ ਉਹ ਉੱਥੇ ਨੇ ਉਹਦਾ ਕੀ ਨਾਮ ਸੀ ਜਿਹਦੀ ਡੈਥ ਹੋਈ ਹੈ ਉਹਦੇ ਰਮਨ ਰਮਨਦੀਪ ਕੌਰ ਜੀ ਉਹਦੀ ਕਿੰਨੀ ਉਮਰ ਸੀ 28 28 ਸਾਲ ਸੀ ਜੀ ਅੱਛਾ ਹੁਣ 4 ਮਹੀਨੇ ਤੋਂ ਕੋਈ ਸੰਪਰਕ ਨਹੀਂ ਤੁਹਾਡੇ ਨਾ ਜੀ ਇੱਥੇ ਕੀ ਕੰਮ ਕਰਦਾ ਸੀ ਪਹਿਲਾਂ ਉਹ ਤਾਂ ਪ੍ਰਾਈਵੇਟ ਕੰਮ ਹੀ ਕਰਦਾ ਜੀ ਉਹ ਕੋਈ ਪਤਾ ਨਹੀਂ ਹੈਗਾ ਉਹ ਤਾਂ ਮਾਰਦੇ ਤੁਹਾਡੇ ਅੜ ਰਹਿੰਦੇ ਸੋ ਜ ਉਹ ਘਰੋਂ ਬਾਹਰ ਹੀ ਜਾਂਦਾ ਜੀ ਕੋਈ ਪਤਾ ਨਹੀਂ ਹੈਗਾ ਉਹਦਾ ਕੀ ਕਰਦਾ ਕੀ ਨਹੀਂ ਉਹ ਤਾਂ ਲੁਕਛਪ ਕੇ ਰਹਿੰਦਾ ਜੀ ਮਤਲਬ ਜਿਆਦਾ ਅਸੀਂ